ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ Bharat Bhushan Ashu ਨੂੰ ਕੇਂਦਰੀ ਜਾਂਚ ਏਜੰਸੀ ਇਨਫੋਰਸਮੈਂਟ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਅੱਜ ਕੜੀ ਸੁਰੱਖਿਆ ਦੇ ਵਿੱਚ Jalandhar ਦੀ ਸੈਸ਼ਨ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ 8 ਘੰਟੇ ਤੋਂ ਵੱਧ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਸੀ ਹਵਾਲਾ ਰਾਸ਼ੀ ਮਾਮਲੇ ਦੇ ਵਿੱਚ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀ। ਦੱਸਿਆ ਜਾਂਦਾ ਹੈ ਕਿ ED ਦੇ ਵੱਲੋਂ Bharat Bhushan Ashu ਨੂੰ ਇੱਕ ਮਾਮਲੇ ਦੇ ਵਿੱਚ ਸੰਮਨ ਜਾਰੀ ਕਰਕੇ ਪੁੱਛਗਿੱਛ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਕਿਹਾ ਗਿਆ ਸੀ ਤੇ ਉਹ ਕੱਲ ਸਵੇਰੇ 9:30 ਵਜੇ ED ਦੇ ਦਫ਼ਤਰ ਪੁੱਜੇ ਸਨ, ਜਿਸ ਤੋਂ ਬਾਅਦ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ ਫਿਰ ਗ੍ਰਿਫਤਾਰੀ ਲੈ ਲਈ ਗਈ। ਅਗਲੇਰੀ ਕਾਰਵਾਈ ਕੀ ਹੋਏਗੀ ਤੇ ਕਿਵੇਂ ਉਹਨਾਂ ਨੂੰ ਰਿਮਾਂਡ ਮਿਲੇਗਾ, ਤੁਹਾਨੂੰ ਪਲ ਪਲ ਦੀ ਜਾਣਕਾਰੀ ਦਿੰਦੇ ਰਵਾਂਗੇ। ਇਸੇ ਤਰ੍ਹਾਂ ਜੁੜੇ ਰਹੋ Ajit Web TV ਦੇ ਨਾਲ।
ਮੰਗ ਰਹੇ ਆ, ਲੇਕਿਨ ਇਹ ਆ ਵੀ ਕੱਲ ਜਿਹੜਾ ਮਾਮਲਾ ਵਿਜੀਲੈਂਸ ਨੇ ਪਹਿਲਾਂ ਰਜਿਸਟਰਡ ਕੀਤਾ ਸੀ, ਉਸ ਮਾਮਲੇ ਦੇ ਅੰਦਰ ਚਲਾਨ ਕੋਰਟ ਦੇ ਅੰਦਰ ਆਇਆ ਔਰ ਨਾ ਮਾਤਰ ਮਾਮਲਾ 2000 ਕਰੋੜ ਦਾ ਬਣਾਇਆ ਹੈ ਤੇ ਨਿਕਲਿਆ ਵਿੱਚੋਂ 2 ਲੱਖ, ਉਹ ਵੀ ਠੇਕੇਦਾਰਾਂ ਦੇ ਕੋਲੋਂ ਜਿਹੜਾ ਉਹਨਾਂ ਦੇ ਸਿਰ ਪਾਇਆ ਗਿਆ ਔਰ ਇੱਕ ਵੀ ਪੈਸੇ ਦੀ ਟ੍ਰਾਂਜੈਕਸ਼ਨ ਜਿਹੜੀ ਹੈ ਉਹ ਵਿਜੀਲੈਂਸ ਸਾਬਤ ਨਹੀਂ ਕਰ ਸਕੀ।
ਪਰ ਜਿਹੜਾ ਪ੍ਰੈਸ ਨੋਟ ਆਉਂਦਾ ਵਿਜੀਲੈਂਸ ਦਾ, ਜਦੋਂ ਉਹ ਉਹਨਾਂ ਦੇ ਪ੍ਰੀਮਿਸਿਸ ਤੇ ਛਾਪੇ ਕਰਦੇ ਨੇ, 4 ਪੁਆਇੰਟ ਸਮਥਿੰਗ ਕਰੋੜ, ਉਸ ਤੋਂ ਬਾਅਦ 1.5 ਕਰੋੜ ਦੀ ਪ੍ਰਾਪਰਟੀ, ਸਾਂਢੂ ਤੱਕ ਦਾ ਵੀ ਨਾਮ ਜਿਹੜਾ ਕਹਿ ਰਹੇ ਨੇ।
ਜਿਹੜਾ ਉਹਨਾਂ ਦੇ ਬਈ ਬਈ ਜੇ 4 ਕਰੋੜ ਫੜਿਆ ਤਾਂ ਹੁਣ ਕੋਰਟ 'ਚ ਦੇਣ ਵੇ।
ਬਿਲਕੁਲ ਠੀਕ ਹੈ।
5 ਕਰੋੜ ਰੁਪਈਆ ਲੈ ਕੇ ਕੇਸ ਆਫ ਪ੍ਰਾਪਰਟੀ ਹੈ ਤਾਂ ਫਿਰ ਉਹ ਕੋਰਟ ਦੇ ਵਿੱਚ ਦਿੱਤਾ ਜਾਣਾ ਚਾਹੀਦਾ।
ਹੂੰ ਹੂੰ ਹੂੰ
ਇਹ ਸਿਰਫ ਐਵੇਂ ਹੀ ਜਾਣਬੁੱਝ ਕੇ ਗੱਲ ਜਿਹੜੀ ਆ ਉਹਨੂੰ ਬਣਾਇਆ ਜਾ ਰਿਹਾ ਹੈ। ਇਹ ਬਿਲਕੁਲ ਜਿਹੜਾ ਉਸ ਮਾਮਲੇ ਦੇ ਲਈ ਕੋਰਟ ਨੇ ਸਟੇ ਕੀਤਾ ਹੋਇਆ ਵਿਜੀਲੈਂਸ ਦੇ ਮੈਟਰਸ ਦੇ ਉੱਤੇ ਦੋ ਮਾਮਲਿਆਂ ਦੇ ਅੰਦਰ।
ਹੂੰ ਹੂੰ ਤੇ ਫਿਰ ED ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਨਾਲ ਆਉਂਦੀ ਹੈ?
ਬਈ ED ਮਾਮਲਾ ਤਾਂ ਜਿਹੜਾ ਵੈਂਡੇਟਾ ਪੋਲਿਟਿਕਸ ਹੈ, ਇਹ ਦਬਾਅ ਦੀ ਰਾਜਨੀਤੀ ਹੈ ਦਬਾਉਣ ਦੇ ਲਈ, ਕਿਉਂਕਿ ਜੇ ਵਿਜੀਲੈਂਸ
ਵੈਂਡੇਟਾ ਪੋਲਿਟਿਕਸ ਦਾ ਕਿਹਦੇ ਸੈਂਟਰ ਤੇ ਇਸ਼ਾਰਾ ਕਰ ਰਹੇ ਹੋ?
ਵੀ ਕਿਉਂ ਸੈਂਟਰ ਕਿਉਂ ਨਹੀਂ, ਚਾਹੇ ਸੈਂਟਰ ਹੋਵੇ ਚਾਹੇ ਸਟੇਟ ਹੋਵੇ, ਭਗਵੰਤ ਮਾਨ ਬੀਜੇਪੀ ਦੇ ਨਾਲ ਰਲਿਆ ਹੋਇਆ ਹੈ। ਔਰ ਅਰੇ ਜਿਹੜਾ ਮਰਜ਼ੀ ਬਾਗੀ ਹੋਵੇ ਨਾ ਹੋਵੇ, ਇਹ ਸਮੇਂ ਦੇ ਹਾਲਾਤ ਹੈ, ਰਾਜਨੀਤੀਆਂ ਬਦਲਦੀਆਂ ਰਹਿੰਦੀਆਂ ਨੇ।
ਜਿਹੜੇ ਯਾਰ ਸੀ ਪਿਛਲੇ ਸਾਲ ਵਾਲੇ, ਉਹ ਵੀ ਬਾਗੀ ਹੋ ਗਏ ਲੱਗਦਾ। ਹੂੰ ਹੂੰ
ਪਰ ਜਿਹੜਾ ਅੱਜ ਦਾ ਮਾਮਲਾ ਆ ED ਦੇ ਨਾਲ, ਇਹ ED ਦਾ ਤਾਂ ਕੇਸ ਹੀ ਨਹੀਂ ਬਣਦਾ।
ਹੂੰ ਹੂੰ ਹੂੰ
ਇਹ ਤਾਂ ਜੇ ਬਣਾਉਣਾ ਤਾਂ ਇਨਕਮ ਟੈਕਸ ਦਾ ਕੇਸ ਬਣਾਉਣ।
ਅੱਛਾ।
ਜੇ ਕੋਈ ਪੈਸੇ ਦੀ ਟ੍ਰਾਂਜੈਕਸ਼ਨ ਹੋਈ ਹੈ, ਕੋਈ ਬਰਾਮਦੀ ਨਹੀਂ ਹੋਈ, ਫਿਰ ਤਾਂ ਮਾਮਲਾ ਇਨਕਮ ਟੈਕਸ ਦਾ ਬਣਦਾ, ਨਾ ਕਿ ED ਦਾ ਬਣਦਾ।
ਹੂੰ ਹੂੰ
ਮਨੀ ਲਾਂਡਰਿੰਗ ਦਾ ਮਾਮਲਾ ਕਿੱਥੋਂ ਆ ਗਿਆ?
ਪਰ ਆਸ਼ੂ ਦੇ ਪਰਿਵਾਰ ਦੇ ਵੀ ਸਦੱਸਿਆ ਪਹਿਲਾਂ ਸੱਦੇ, ਫਿਰ ਇਹਦਾ ਮਤਲਬ ਕਿ ਹਰਾਸਮੈਂਟ ਹੀ ਹੈ ਸਾਰੇ ਪਾਸੇ ਦੀ।
ਦੇਖੋ, ਜ਼ਿਆਦਾਤਰ ਤਾਂ ਇਹਨੂੰ ਇਸ ਤੋਂ ਵੱਧ ਹੋਰ ਕੁਝ ਨਹੀਂ ਕਿਹਾ ਜਾ ਸਕਦਾ। ਮਾਮਲਾ ED ਦਾ ਬਿਲਕੁਲ ਵੀ ਨਹੀਂ ਬਣਦਾ। ਇਹੀ ਗੱਲ ਅਸੀਂ ਅੱਜ ਰਾਤ ਵੀ ਵਕੀਲ ਸਾਹਿਬਾਨ ਦੇ ਨਾਲ ਡਿਸਕਸ ਕੀਤੀ ਹੈ, ਅੱਜ ਵੀ ਕੀਤੀ ਹੈ।
ਹੂੰ ਹੂੰ
ਇਹ ਸਿਰਫ ਜਾਣਬੁੱਝ ਕੇ ਰਾਜਨੀਤੀ ਨੂੰ ਵਰਗਲਾਉਣ ਦੇ ਲਈ ਔਰ ਸਾਨੂੰ ਦਬਾਉਣ ਦੀ ਚਾਲ ਹੈ, ਇਸ ਤੋਂ ਵੱਧ ਕੇ ਕੁਝ।
ਹੂੰ
ਕਾਰਨ ਕੀ ਸਮਝਦੇ ਹੋ ਕੋਟਲੀ ਸਾਹਿਬ, ਕਿਉਂ ਅਜਿਹਾ ਕੀਤਾ ਜਾ ਰਿਹਾ ਹੈ?
ਜਿਹੜਾ ਵਿਅਕਤੀ ਜ਼ਿੰਦਗੀ ਦੇ ਅੰਦਰ ਅੱਗੇ ਵਧਣ ਦੀ ਹਿੰਮਤ ਰੱਖਦਾ ਹੈ, ਸਮੇਂ ਦੀਆਂ ਸਰਕਾਰਾਂ ਉਹਨਾਂ ਨੂੰ ਦਬਾਉਂਦੀਆਂ ਨੇ ਤਾਂ ਕਿ ਇਹ ਇੱਕ ਲੋਕ ਰਾਏ ਬਣਾ ਕੇ ਇੱਕ ਜਨ ਲੋਕ ਲਾਇਕ ਨਾ ਬਣਨ।
ਹੂੰ
ਇਹ ਹਮੇਸ਼ਾ ਸਰਕਾਰਾਂ ਕਰਦੀਆਂ ਨੇ, ਅਜਿਹਾ ਕੁਝ ਹੀ ਹੋ ਰਿਹਾ।
ਦਬਾਅ ਕੀ ਹੈ ਬੀਜੇਪੀ ਚ ਜੁਆਇਨ ਹੋਣ ਦਾ?
ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਨਹੀਂ ਦਿਸਦੀ ਪਈ ਕੋਟਲੀ ਸਾਹਿਬ।
ਬਈ ਸੌਰੀ,
ਕਾਂਗਰਸ ਦੀ ਸਮੁੱਚੀ ਲੀਡਰਸ਼ਿਪ, ਤੁਸੀਂ ਰਾਤ ਵੀ ਆਏ ਹੋ, ਪ੍ਰਗਟ ਸਿੰਘ ਸੀਗੇ ਤੁਹਾਡੇ ਨਾਲ।
ਨਹੀਂ ਨਹੀਂ, ਦੇਖੋ ਅਸੀਂ ਜਲੰਧਰ ਅਸੀਂ ਬਿਲਕੁਲ ਇਸ ਮਾਮਲੇ ਨੂੰ ਜਾਣਬੁੱਝ ਕੇ ਨਹੀਂ ਤਾਂ ਕਹਿ ਦਿੰਦੀਆਂ ਪਾਰਟੀਆਂ ਨੂੰ ਸਿਆਸੀ ਰੰਗਤ ਦਿੱਤਾ ਜਾ ਰਿਹਾ ਜੀ, ਬਹੁਤ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਤਾਂ Jalandhar ਨਾਲ ਬਿਲੋਂਗ, ਅਸੀਂ ਤਾਂ ਪੰਜਾਬ ਸੱਦ ਸਕਦੇ ਸੀ ਸਾਰਾ।
ਨਹੀਂ ਚਲੋ, ਆਸ਼ੂ ਤਾਂ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ, ਇੱਕ ਵੱਡਾ ਚਿਹਰਾ ਨੇ ਕਾਂਗਰਸ ਦਾ।
ਅੱਜ ਹਜ਼ਾਰਾਂ ਲੋਕ ਸੱਦ ਸਕਦੇ ਸੀ। ਬਈ ਸਾਡੀ ਰਿਸਪੌਂਸਿਬਿਲਟੀ ਆ। ਕੇਂਦਰ ਦੀ ਲੀਡਰਸ਼ਿਪ ਦੇ ਨਾਲ ਰਾਤ ਵੀ ਗੱਲ ਹੋਈ ਆ, ਅੱਜ ਸਵੇਰੇ ਵੀ ਗੱਲ ਹੋਈ ਆ, ਸਾਡੀ ਜ਼ਿੰਮੇਵਾਰੀ ਫਿਕਸ ਹੋਈ ਆ। ਅਸੀਂ ਇਸ ਕਰਕੇ ਆਏ ਆ। ਜਦੋਂ ਦੂਸਰਿਆਂ ਦੀ ਜ਼ਿੰਮੇਵਾਰੀ ਲੱਗੇਗੀ, ਜ਼ਿੰਮੇਵਾਰੀ ਲਾਵਾਂਗੇ, ਉਹ ਵੀ ਆਉਣਗੇ।
ਅਗਲੀ ਕਾਰਵਾਈ ਕਿਸ ਤਰੀਕੇ ਨਾਲ
ਅਗਲੀ ਬਸ ਅੱਜ ਅਸੀਂ ਹੋ ਸਕਦਾ ਇਸ ਮਾਮਲੇ ਤੋਂ ਬਾਅਦ ਪੋਸਿਬਿਲਿਟੀ ਹੈ ਕਿ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਸ ਮਾਮਲੇ
ਦਬਾਅ ਦੀ ਗੱਲ ਕੀਤੀ ਹੈ ਕੋਟਲੀ ਸਾਹਿਬ, ਕੀ ਲੱਗਦਾ?